ਕਰ ਲਿਆ ਯਾਰ ਇਹਨਾਂ ਨੇ। ਚੰਗੇ ਭਲੇ ਇਸ ਤਾਂ ਆਪਦਾ ਆਪਦਾ ਕੰਮ ਕਰਦੇ ਸੀਗੇ, ਰਾਜਨੀਤੀ 'ਚ ਵਾੜਤੇ ਇਹਨਾਂ ਨੇ। ਦੁਖੀ ਹੋ ਕੇ ਆਇਆ ਇਹਨਾਂ ਤੋਂ। ਕਾਗਜ਼ ਭਰਨੇ ਸਿੱਖ ਗਏ, ਸਰਕਾਰਾਂ ਚਲਾਉਣੀਆਂ ਸਿੱਖ ਗਏ, ਕੰਮ ਕਰਨੇ ਸਿੱਖ ਗਏ, ਹੁਣ ਕਹਿੰਦੇ ਬੜੇ ਮਾੜੇ ਬੰਦੇ ਨੇ ਜੀ, ਉਹ ਤਾਂ ਬਹੁਤ ਘਟੀਆ ਬੰਦੇ ਨੇ। ਉਹ ਤੇ ਦਿਨ ਰਾਤ ਕਹੀ ਜਾਂਦਾ ਰਹਿੰਦਾ ਸੁਖਬੀਰ ਬਾਦਲ ਬਹੁਤ ਘਟੀਆ ਮੁੱਖ ਮੰਤਰੀ ਆ। ਜਦੋਂ ਮੈਂ ਪਹਿਲਾਂ ਕਲਾਕਾਰ ਹੁੰਦਾ ਸੀ, ਚੈਨਲ ਜੇ ਤੇ ਇਹਨਾਂ ਦੇ ਤੇ ਆਉਂਦੇ ਹੁੰਦੇ ਸੀ, ਉਦੋਂ ਕਹਿੰਦੇ ਸੀ ਬਹੁਤ ਕਮਾਲ ਦਾ ਬੰਦਾ ਹੈ। ਲੈ ਦੱਸ ਯਾਰ, ਤੇਰੇ ਮੁਤਾਬਕ ਹੀ ਚੱਲੂਗਾ ਕੰਮ? ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਤੁਹਾਡੇ ਮੁਤਾਬਕ ਹੀ ਚੱਲੂਗਾ ਇਹ ਕੰਮ? ਹਰ ਗੱਲ ਤੇ ਕਹਿ ਦਿੰਦਾ। ਮੈਂ ਅੱਜ ਉਧਰੋਂ ਆਇਆ, ਚਾਰੇ ਪਾਸੇ ਜਿੱਧਰ ਨਿਗਾਹ ਮਾਰੋ ਬਾਦਲ ਸਾਹਿਬ ਦੇ ਕੰਮ, ਵੱਡੇ ਬਾਦਲ ਸਾਹਿਬ ਦੇ ਕੰਮ ਨਜ਼ਰ ਆਉਂਦੇ ਆ। ਸੱਜੇ ਪਾਸੇ ਦੇਖਿਆ, ਸਾਰੇ ਕੰਮ ਬਾਦਲ ਸਾਹਿਬ ਦੇ, ਬਣਾਈਆਂ ਮੰਡੀਆਂ, ਆਹ ਟਿਊਬਵੈੱਲ ਚੱਲੀ ਜਾਂਦੇ ਨੇ, ਆਹ ਫਸਲਾਂ ਸਾਰੀਆਂ ਬਾਦਲ ਸਾਹਿਬ ਕਰਕੇ ਆਈਆਂ, ਨਹਿਰਾਂ ਕੱਸੀਆਂ ਬਾਦਲ ਸਾਹਿਬ ਕਰਕੇ, ਜਿੱਧਰ ਦੇਖੋ ਬਾਦਲ ਸਾਹਿਬ ਦੇ ਕੰਮ। ਮੈਂ ਕਿਹਾ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦਾ ਹੋਏਗਾ, ਉਹ ਵੀ ਦੇਖ ਲਿਆ ਕਰ ਵੀ ਉਹ ਬਾਦਲ ਸਾਹਿਬ ਨੇ ਕਰਾਇਆ ਸੀ ਕੰਮ, ਉਹ ਜਿਹੜਾ ਬੇਅਦਬੀ ਵਾਲਾ, ਉੱਥੇ ਸੌਂ ਜਾਂਦਾ। ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦੇ ਉਦੋਂ ਅੱਖਾਂ ਮੀਚ ਜਾਂਦੀਆਂ ਨੇ। ਉੱਥੇ ਜਿਹੜੀ ਸੰਗਤ ਤੇ ਗੋਲੀ ਚਲਾਈ ਸੀ ਲੰਗਰ ਦੀ ਸੇਵਾ ਕਰਦਿਆਂ ਦੇ, ਜਿਹੜਾ ਗੰਦਾ ਪਾਣੀ ਕੋਟਕਪੂਰੇ ਬਾਛੜਾਂ ਪਾਈਆਂ ਸੀ ਗੁਰੂ ਸਾਹਿਬ ਦੀ ਹਾਜ਼ਰੀ 'ਚ, ਉਹ ਵੀ ਤਾਂ ਬਾਦਲ ਸਾਹਿਬ ਦੇ ਆਰਡਰ ਸੀ।